ਹੋਰ ਬਾਬੇ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਚੈਨਲ ਉੱਪਰ। ਲੈ ਕੇ ਹਾਜ਼ਰ ਆਪਾਂ ਅੱਜ ਦਾ ਨਵਾਂ ਬਲੌਗ। ਕੱਲ ਮਸ਼ੀਨਾਂ ਤੋਰ ਕੇ ਆਪਾਂ ਆ ਗਏ ਸੀ ਪਿੰਡ। ਅੱਜ ਸਵੇਰੇ ਤੇ ਮਸ਼ੀਨਾਂ ਦਾ ਪਿਆ ਸੀ ਕੰਮ ਰੈਡੀ ਕਰਨ ਵਾਲੀਆਂ, ਤੇ HIRA ਦੇ ਰਹਿੰਦੇ ਸੀ ਪੱਲੇ ਲਾਉਣ ਵਾਲੇ। ਬੈੱਡ ਬੁੱਡ ਦਾ ਕੰਮ ਨਿਬੇੜਤਾ। ਆ ਪਏ ਨੇ ਪੱਲੇ, ਕੁਛ ਟਰਾਲੀ 'ਚ ਤਾਂ ਰੱਖੇ ਨੇ, ਚੱਕ ਲੈ, ਗਰਮੋ ਗਰਮੀ ਹੋ ਗਏ। ਕਿਆ ਰੋਡੇ ਮੁੜਕਾ ਲਿਆ ਦੀ ਤੂੜੀ ਵਾਲੇ 'ਚ ਪਏ ਤੇ ਪੱਲੇ। ਉਹ ਗੇਟ ਲਾ ਕੇ ਚੱਟਾਂ ਆਉਣ ਲੱਗ ਰਿਹਾ। ਤੇ ਚੱਲਦੇ ਆ ਹੁਣ ਆਪਾਂ ਮਸ਼ੀਨਾਂ ਲਵੇ ਤੇ ਜਾ ਕੇ ਦਿਖਾਉਣੇ ਤੁਹਾਨੂੰ, ਕੱਸਦੇ ਆ ਪੱਲੇ ਤੇ ਪੱਲਿਆਂ ਤੋਂ ਬਿਨਾਂ ਕਿਵੇਂ ਲੱਗਦੀ ਸੀ, ਫੋਟੋ ਲਾਉਂਗਾ ਉਹ ਵੀ ਵਿੱਚ। ਤੇ ਪੱਲੇ ਲਾ ਕੇ ਮਸ਼ੀਨ ਕਿਵੇਂ ਲੱਗਦੀ, ਤੁਸੀਂ ਦੱਸਿਓ ਕਿ ਕਿਵੇਂ ਲੱਗੀ ਲੁੱਕ ਜੀ ਉਹਦੀ, ਮਾੜੀ ਮੋਟੀ ਸੋਹਣੀ ਲੱਗਦੀ ਹੈ ਕਿ ਨਾ। ਪਹਿਲਾਂ ਤਾਂ ਹੋਰ ਕੋਈ ਲੱਗਦੀ ਸੀ ਖੁੱਲੀ ਬਾਡੀ, ਹੁਣ ਜਾ ਕੇ ਪੱਲੇ ਫਿੱਟ ਕਰਦੇ। ਕਿਉਂ ਰੋਡੇ? ਚੱਲਦੇ ਆ। ਹਲੇ ਆਹ ਸਾਡੇ ਸਰਪੰਚ ਨੇ ਲਿਆ ਕੇ ਗਿਰਾਂ ਰੱਖ ਰੱਖੀਆਂ ਨੇ ਇੱਟਾਂ, ਹਲੇ ਲਵਾਉਣਗੇ, ਪਤਾ ਨਹੀਂ ਕਦੋਂ, ਗਲੀ ਪੱਟੀ ਪਈ ਆ। ਆ ਵੀ ਸਾਫ ਸਫਾਈ ਰਹਿੰਦਾ ਕਰਨ ਵਾਲਾ ਤੇ ਪਹੁੰਚ ਕੇ ਕਰਦੇ ਆ ਗੱਲਬਾਤ। ਬਣੇ ਰਹੋ ਬਲੌਗ ਦੇ ਨਾਲ। ਜਿਹੜੇ ਸੱਜਣ ਮਿੱਤਰ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਕਰ ਲਿਓ ਬਈ ਸਬਸਕ੍ਰਾਈਬ ਤੇ ਨਾਲ ਦਿੱਤੀ ਗਈ ਜਿਹੜੀ ਘੰਟੀ ਆ ਦਬਾ ਲਿਓ ਤਾਂ ਕਿ ਆਪਣੇ ਬਲੌਗ ਦੀ ਨੋਟੀਫਿਕੇਸ਼ਨ ਪਾਉਣੀ। ਚਲੋ ਵੀ ਰੋਡੇ, ਚੱਲ ਚੱਲੀਏ। ਲੈ ਵੀ ਲੱਗ ਰਹੇ ਆ ਪੱਲੇ ਲਾਉਣ। ਪੱਲੇ ਲਾ ਕੇ ਮਸ਼ੀਨ ਦੇ ਦੱਸਿਓ ਕਿਵੇਂ ਲੱਗੀ। ਲਵਾਉਂ, ਲਵਾਉਂ, ਲਵਾਉਂ। ਲੈ ਚੱਕ ਤਰਸੇਮ ਪੱਲੀ ਆ ਪੱਲਾ। ਐ ਕੱਟ ਦੇ, ਕੱਟ ਦੇ, ਫੇਰ ਕਰਾ ਲਈ ਪਾਣੀ ਦਿੱਤਾ। ਚੱਲ ਲੈ ਵੀ ਇੱਧਰਲਾ ਪੱਲਾ ਵੀ ਕਰਦੀ ਆ ਫਿੱਟ, ਪਰ ਔਖਾ ਕਰਨ ਲੱਗ ਰਿਹਾ ਮਸਾਂ। ਕਿਉਂ ਸਾਰੇ ਜਣੇ ਲਟਾ ਪਿੰਗ ਹੋ ਰਹੇ ਆ। ਉਹ ਬੜੀ ਸੀਲਡ। ਇੱਧਰਲਾ ਪੱਲਾ ਰਹਿ ਗਿਆ, ਠੋਕ ਠਕੀਆ ਚੱਲ ਰਿਹਾ ਨਟਾਂ ਦਾ। ਲੈ ਇਧਰੋਂ ਕਰੋ ਚੈੱਕ, ਉਹੀ ਮਸ਼ੀਨ ਆ ਪਹਿਲਾਂ ਵਾਲੀ, ਲੰਡੀ ਜੀ ਲੱਗਦੀ ਸੀ। ਹੁਣ ਦੇਖੋ ਮਿਲਦੀ ਫਿਰੂਗੀ ਸੱਪ ਵਾਂਗੂ। ਬਾਕੀ ਸ਼ੀਲਡ ਲਾ ਦਾਂਗੇ ਇੱਧਰ। ਕਰੋ ਮਸ਼ੀਨ ਦਾ ਰੰਗ ਚੈੱਕ ਕਰੋ ਤੁਸੀਂ, ਨਾਲ ਦਾ ਓਰੀਜਨਲ ਆ, 2009 ਮਾਡਲ ਦਾ। ਦੇਖ। ਥੋੜ੍ਹਾ ਹੁਣ ਤਾਂ ਹਨੇਰਾ, ਦਿਨੇ ਦਿਖਾਵਾਂਗੇ। ਉਹ ਮਸ਼ੀਨ ਰੈਡੀ ਕਰਕੇ ਉਹ ਵੀ ਅੰਦਰ ਲਾਤੀ। ਇਹਦੀਆਂ ਹੋ ਗਈਆਂ ਲਾਈਟਾਂ।
ਓਏ, ਕਾਹਨੂੰ ਆਊਗਾ ਛੋਟਾ ਦੇ, ਉੱਪਰ ਨਹੀਂ ਆਂਦੀ ਟਿੰਬਰੀ ਏਡੀ। ਨਹੀਂ।
ਡਿੰਬਰੀ ਦੇ ਨਹੀਂ ਚੜਦੀ ਕਿਸੇ ਲੂਜ ਹੋ। ਖਰਾਬ।
ਨਿੰਬਰੀਆਂ ਹੋਰ ਟੋਲਨੇ ਆ ਤੇ ਕਈ ਤਾਂ ਬੜੀਆਂ।
ਇਹ ਡੱਬੇ में ਬੜੇ ਕੁਛ ਦੇਖ ਤੁਹਾਡੇ। ਸਾਫ ਨਾ ਰਹਿੰਦੇ ਮੇਰੇ ਚਾੜ।
ਨਿੰਬਰੀਆਂ ਨਵੀਂ ਐ, ਉਹ ਜਰਸੀ ਲੱਗ ਰਹੀ ਐ। ਲੈ, ਇਹ ਸਾਫ ਐ, ਲੈ।
ਨਵੇਂ ਨਾ ਟਾਈਮ ਨਿੰਬਰੀਆਂ ਕੀ ਕਰਨੀਆਂ ਭਰਾ?
ਹੋਰ ਨਟ ਦੇਉਂਗੇ, ਇਹ ਵਿੱਚ ਬੜੇ ਤੇ ਚੱਕ ਲਈਏ। ਨਟ ਦੀ ਜਦੋਂ ਕਹਿੰਨੇ ਤੂੰ ਰੱਖੇ ਤੇ ਉਰੇ। ਲੈ ਮੰਗਦੇ ਨਟ ਸਾਫ ਐ ਦੋ। ਲੈ ਵੀ ਨਟ ਲੱਗ ਰਿਹਾ ਟੋਲਣੀ ਚੋਬਰ। ਲੈ ਜਾ ਫੜ ਨਟ, ਫੜੀ ਚੱਲ।
ਹੈ ਤੇਰੇ ਸਾਲ ਕਿੱਲੇ ਬੜਾ
ਇਹ ਤਾਂ ਕਹਿ ਤੋਂ ਪੜੇ ਯਾਰ, ਇਹ ਤਾਂ ਲੈ ਸਾਫ ਆਈ।
ਆ ਪਾ ਦੇ, ਆ ਪਾ ਦੇ।
ਲੈ ਇਹ ਟਾਕੀ ਵਾਲੇ ਤੱਕ ਦੇਖੀ ਨਹੀਂ ਹੈਗੀ ਇਹਦਾ। ਕਹਿੰਨੇ ਤੋਂ ਪੜਿਆ ਇਸਮੋਂ ਵੀ ਖੋਲੇ ਤੇ ਕੁਛ ਉਹ ਵੀ ਸਹੀ ਤੇ। ਲੈ ਲੈ
ਕਿਹੜੇ? ਨਾ ਟੂਰ
ਉਹ ਟੱਕਰ ਟੁੱਕਰ ਜੀ ਲੱਗ ਰਹੀ ਹੈ ਉਸਕੀ।
ਚਾਰ ਦੇ ਮੇਰੀਆਂ ਹੁਣ ਬਹੁਤ ਸਾਰੇ ਪੜ ਗਏ।
ਚਾੜਤੀਆਂ ਸੀ ਨੇ ਤਾਂ ਇੱਕ ਰਹਿੰਦਾ ਸਾਡੇ ਕੋਲ ਤਾਂ ਇਹੀ ਪਾਉਣਾ।
ਪਹਿਲਾਂ ਛੱਡ ਦੇ ਇੱਧਰ।
ਮੁੜਕੋ ਮੁੜਕੀ ਹੋ ਰਹੇ ਆ ਬਈ ਸਾਰੇ ਚੋਬਰ, ਲਟਾ ਪੀ ਹੋ ਰਿਹਾ। ਕਿਉਂ ਮੰਗਤ
ਹੋਰ ਲਾਈਟਾਂ ਲੱਗਣ ਲੱਗ ਰਹੀ, ਲਾਈਟਾਂ ਲੱਗ
ਹੈ? ਅੱਜ ਪੱਲੇ ਲਾ ਕੇ ਜਾਵਾਂਗੇ। ਲੈ ਚਾਹੇ ਚਾਰ ਨਟ ਲਾ ਦੀ।
ਬਸ। ਕਿਹੜਾ ਲੈ
ਕਿਉਂ ਆਇਆ ਕੋਈ ਇੱਕ ਅੱਧਾ ਨਟ
ਸਾਰੇ ਆ ਗਏ। ਥੋੜੇ ਨਾਲ ਆ ਮੈਂ
ਤਾਂ ਦੱਸ ਬਈ ਹੁਣ ਕਿਵੇਂ ਲੱਗਿਆ ਪੱਲਿਆਂ ਨਾਲ ਹੈ?
ਮੰਗਣ ਪੱਲੇ ਨਾਲ ਪੂਰੀ ਘੰਟ ਲੱਗਣ ਲੱਗ ਗਈ।
ਕਿਸ ਤਰ੍ਹਾਂ ਲੱਗਿਆ ਪੱਲੇ ਲਾਣ
ਹੁਣ ਤਾਂ ਪਹਿਲਾਂ ਲੰਡੀ ਜੀ ਲੱਗ ਗਈ ਸੀ,
ਹੈ?
ਗੇੜਾ ਦੇ
ਹੁਣ ਉਹ ਲੱਗ ਗਿਆ ਨਾ, ਬਾਰੀ ਸੀ ਹੋਈ ਬਰਮੀ ਸੀ, ਉਹ ਵੀ ਲੁਕੋ ਦਿਆਂਗੇ ਜਗਾੜ ਜਿਹੜਾ ਉਧਰ ਲੱਗ ਰਿਹਾ ਇਸਕਾ
ਹੁਣ ਬਾਹਰ ਹੀ ਲੱਗ ਗਿਆ। ਹੋਰ ਬਰਮੀ
ਆ ਹਰੀ ਦਾ ਧੱਕਾ ਹੀ ਹੈ ਜਦੋਂ ਕਹਾਂ
ਸ਼ੀਲਡ ਲਾ ਕੇ ਬਈ ਲੱਗ ਰਹੇ ਆ। ਇਧਰੋਂ ਆ ਗਿਆ ਫੋਨ।
ਅੱਗੇ
ਤੇ ਫੜਾ ਦੇ।
ਲੈ ਵੀ ਥੱਲੜਾ ਪੱਲਾ ਵੀ ਲੱਗ ਲਾਂ।
ਆ ਕਰ ਦੇ 2 ਨੰਬਰ ਜਾ।
ਲੈ ਇਹ ਚੱਕ ਸਾਰੇ ਨਟ
ਆ ਕੇ ਬਾਈ ਖਿੱਚ ਦੇ ਕਰਾਂ। ਸਾਰੇ ਗੰਨ ਫੜਾ ਦੇ ਤੂੰ 10 ਵਾਲਾ ਫੜਾ
ਦਰ ਲੈ। ਉਹ ਪਲੇਟ ਜੀ ਖੋਲ ਲਾਂ ਸਰਕਾਰੀ ਜੀ, ਇੱਠੀ ਲਵਾ ਦੇਂਗੇ ਨਾ। ਠੀਕ ਹੈ ਜੀ।
ਲਾ ਨਹੀਂ ਹੋਏ ਲਾ ਦਿੰਦਾ ਨੂੰ
ਲੈ ਬਈ ਪਿਛਲਾ ਪੱਲਾ ਵੀ ਲੱਗ ਗਿਆ।
ਲੈ ਡਿੰਬਰੀ ਦੇ 10 ਕੀ ਦੇ ਦੀ ਲੈ 10 10 ਕੀ ਹੈ ਆਂਦਾ ਨਹੀਂ।
ਨਾ ਫੜਾ ਦੀਆਂ 10 ਕੀਆਂ ਕਹਿ ਦੋ, ਫੜਾ ਦੀਆਂ ਇਹਨੂੰ। ਮੈਂ ਠੋਕ ਕੇ ਲਾ ਦਿਆਂ। ਕਿਉਂ ਥਾਈ ਕੋਈ ਡਿੰਬਰੀ ਲੈ ਲੈ ਡਿੰਬਰੀਆਂ ਵਾਧੂ।
ਲੈ 10 10 ਕਿੰਡੇ ਮੇਰੇ ਲੈ ਲੈ।
ਜਾਂ ਚੱਕ 10 ਕੀਆਂ ਲੈ।
ਆ ਪਰ ਲਗਾ ਦੇ
ਉਹ ਗੁਰਲਾਲ ਨੂੰ ਫੜਾ ਦੇ ਆ ਡਿੰਬਰੀਆਂ।
ਲਾ ਲਓ, ਆਪ ਲਾ ਲਓ।
ਜਾਂ ਨਾਟੇ ਇੱਕ ਹੋਰ ਠੋਕ ਮੈਂ ਇੱਧਰ ਰਹਿ ਰਿਹਾ।
ਆ ਸਾਈਡ ਦੇ ਨਟ ਪਾ ਦੋ ਇੱਕ ਅੱਧਾ।
ਕਿਧਰ ਆ?
ਆ ਸਾਈਡ ਦਾ।
ਆ ਬਾਹਰਲਾ ਲੈ ਦੇ ਰੇ
ਹਾਂ
ਫੜਾ ਦੀਆਂ ਨੂੰ। ਉਹ ਲੈ ਗਿਆ ਚਿੱਟਾ ਲੈ ਗਿਆ, ਚਿੱਟਾ ਲੈ ਗਿਆ।
10 ਕੇ 10 ਕੇ 10 ਕੇ ਨਟ ਤੋਂ ਦੇ ਦੇ। ਉਹ ਨਟ ਰਹੇ 10 ਕੇ
ਤੀਸਰੇ ਨੰਬਰ ਤੇ।
ਆਏ ਉਸੇ ਲਗਾ ਗੁਰੂ
ਹੋਰ ਪਾ ਦਿਆਂਗੇ ਮੈਂ। ਹੈਲੋ
ਤਰਸਿਆ ਉਧਰ ਰੋਡ 10 ਕਨਟ ਨਹੀਂ ਥਿਆ ਕੋਈ।
ਲੈ ਸਾਰਾ ਕੁਝ ਤੋਂ ਲੈ ਰਹੇ।
ਅਲਾਰਾ ਹੈ ਮੈਂ ਨਟਾਂ ਕੀ ਤਾਂ ਲਾਈਨ ਲੱਗੀ ਪੜੀ ਹੈ। ਲੈ ਵਾਧੂ ਪੜੇ ਹੈ।
ਪੱਲੇ ਹੀ ਪਸੰਦ ਲੱਗ ਗਿਆ ਲੈ ਜਾ ਕੇ।
ਲੈ ਬਈ ਪੱਲਾ ਕਰਤਾ ਫਿੱਟ ਜਮਾ। ਬਾਕੀ ਤੜਕੀ ਦਿਖਾਵਾਂਗੇ ਹੁਣ। ਕੇਰਾਂ ਓਕੇ ਕਰਤੀ ਜਮਾ। ਲੈ ਪਾ ਉਹ ਵੀ ਆ ਟਰਾਲੀ ਟਰੂਲੀ ਤੜਕੀ ਫਿਰ ਸਾਫ ਸਫਾਈਆ ਜਿਹਾ ਕਰ ਦਾਂਗੇ। ਹੁਣ ਕੇਰਾਂ ਜਮਾ ਐਨ ਓਕੇ ਕਰਕੇ ਖੜਾ ਦੀ। ਬਾਕੀ ਤੁਹਾਨੂੰ ਸਵੇਰੇ ਦਿਖਾਉਣਾ। ਤਾਰਾਂ ਤੁਰਾਂ ਫਿਰਦੀਆਂ ਖਿੰਡੀਆਂ ਕੇਰਾਂ। ਕਿਉਂ ਚੱਲਿਆ ਰੋਡੇ ਸਿੰਘ? ਲੈ ਜੀ ਤੜਕੀ ਫਿਰ ਇਹਨੂੰ ਗੱਡੀ ਨੂੰ ਓਕੇ ਕਰਦੇ ਆ। ਆਹ ਪਈ ਬਈ ਸਾਈਡ ਵਾਲੀ ਸ਼ੀਲਡ ਇਹਦੀ। ਆ ਮਾਰ ਦਿੰਨੇ ਆ ਕੱਪੜਾ, ਆ ਰੇਤਾ ਜਿਹਾ ਆ ਮਾਰਤਾ ਡੀਜ਼ਲ ਵਾਲਾ ਕੱਪੜਾ ਆ। ਹੁਣ ਦੇਖੋ ਚਮਕ ਆਉਂਦੀ। ਬਾਕੀ ਸਵੇਰੇ ਦਿਖਾਉਂ ਤੁਹਾਨੂੰ। ਲੱਗਿਆ ਲਾਈਟ? ਸਟਾਰਟ ਕਰਕੇ ਫੇਰ ਲੱਗੇਗੀ।
ਹਾਂ, ਲੱਗਿਆ ਬਈ। ਆ ਹੋ ਗਈ, ਤਾਰ ਹਿੱਲ ਜਾਂਦੀ ਐ ਇਹਦੀ, ਜਾਂਦੇ ਜਾਂਦੇ ਲੱਗ ਜੀ ਜਦੋਂ ਖੱਡੇ ਬਾਜਾ। ਲੈ ਬਈ ਆ ਚਮਕ ਨਿਕਲਿਆ ਜਦ ਪੱਲੇ ਦੀ। ਇਹ ਪਾਈ ਸੀ ਤੂੜੀ ਵਾਲੇ ਚ, ਊਂ ਕੇਰਾਂ ਡੀਜ਼ਲ ਵਾਲਾ ਕੱਪੜਾ ਹੀ ਮਾਰਿਆ, ਹਲੇ ਸਾਫ ਸਫਾਈਆ ਨਹੀਂ ਕਰਿਆ ਵਾਲਾ ਹੋਇਆ ਨਹੀਂ। ਚੱਲੀਏ, ਲੈ ਪਾਓ ਰੇਹੜੀ। ਲੈ ਬਈ, ਕਰਤੀ ਓਕੇ। ਬਾਕੀ ਜਾ ਕੇ ਫਿਰ ਦੇਖਦੇ ਆਂ। ਇਧਰੋਂ ਆ ਕਿੰਨਾ ਹੋਰ ਹੈ। ਚੱਕ। ਹੈ ਬਾਬੇ, ਮਸ਼ੀਨ ਇੰਨੀ ਸਾਂਭ ਕੇ ਚਲਾਈ ਹੋਈ ਸੀ, ਨੌ ਮਾਡਲ ਹੈ, ਐਂ ਪਈ ਹੈ। ਆ ਹੁਣ ਆ ਮਾਰਤਾ ਡੀਜ਼ਲ ਵਾਲਾ ਕੱਪੜਾ, ਐਨ ਸਾਫ ਹੋ ਗਿਆ ਪੱਲਾ। ਹੁਣ ਚੱਲਦੇ ਆਪਾਂ ਘਰ ਨੂੰ ਬਾਬੇ। ਆਪਣਾ ਬਲੌਗ ਬਸ ਅੱਜ ਦਾ ਇੰਨੀ ਸੀ, ਬਲੌਗ ਦਾ ਹੋ ਗਿਆ ਐਂਡ, ਤੇ ਬਾਕੀ ਸਵੇਰੇ ਕਰਦੇ ਆ ਸਟਾਰਟ। ਰੇਹੜੀ ਰਹਿਣ ਦੇ। ਤੇ ਜਿਹੜੇ ਆਪਣੇ ਵੀਰ ਭਰਾ ਆਪਣੇ ਚੈਨਲ ਤੇ ਆਏ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਚੱਲਦੇ ਆਪਾਂ ਘਰਾਂ ਨੂੰ।
ਰੇਤਾ ਹੈ।
ਚਲ ਕੋਈ ਚੱਕਰ ਹੀ ਨਹੀਂ, ਲਾਵਾਂਗੇ ਜਾ ਕੇ।